ਹੈਰੀ ਸੰਗੋਵਾਲੀਆ, ਮਿਰਜੇ ਦੇ ਪਿੰਡ ਦਾ ਮੁੰਡਾ ਇਹ ਸੰਗੋਵਾਲੀਆ ਮਿਰਜ਼ਾ ਗੀਤਕਾਰੀ ਦੇ ਖੇਤਰ ਦੇ ਵਿੱਚ ਪ੍ਰਸਿੱਧ ਰਿਹਾ। ਉਸੇ ਪਿੰਡ ਦਾ ਇਹ ਕਹਿੰਦੇ ਵੀ ਖੇਡਾਂ ਦੇ ਖੇਤਰ ਦੇ ਵਿੱਚ ਪ੍ਰਸਿੱਧ ਰਿਹਾ ਸਾਡਾ ਵੀਰ। ਉਧਰ ਮੇਨ ਸਪਾਂਸਰ ਨੇ ਦਵਿੰਦਰ ਸਿੰਘ ਜੀ ਬਾਜਵਾ ਸਾਹਿਬ, ਰੋਡ ਮਾਜਰਾ ਚੱਕਲਾਂ ਤੋਂ, ਜਿਨ੍ਹਾਂ ਵੱਲੋਂ ਪੰਜ ਤੇ ਛੇ ਫਰਵਰੀ ਨੂੰ ਜਿਹੜਾ Kabaddi ਦੇ ਕੱਪ ਲਈ ਖੁੱਲਾ ਸੱਦਾ ਪੱਤਰ ਆ। ਗੁਰਸੇਵਕ ਸਹੇੜੀ, ਗੈਰੀ ਕਾਈਨੌਰ, ਪੀਤਾ ਫਾਟਵਾ, ਸੱਤੂ ਉਸਮਾਨਪੁਰ, ਗੋਰਾ ਮਹਿਤੋਤਾ, ਸਹਿਬੀ ਸਹੇੜੀ। ਆਹ ਮੁੰਡੇ ਦੇ ਲਈ ਦੱਸ ਦੇਣਾ ਚਾਹੀਏ, ਇਹ ਮੁੰਡੇ ਨੇ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ tractor ਤਵੀਆਂ ਦਾ ਮੇਲਾ ਹੋਇਆ, Shri Chamkaur Sahib ਉਨਾਹਠ ਗਿਆਰਾਂ ਗਰੁੱਪ ਦੇ ਨਾਂ ਨਾਲ ਪ੍ਰਸਿੱਧੀ ਮਿਲੀ ਆ। ਇਸ ਏਰੀਏ ਦਾ tractor ਸ਼੍ਰੀ ਚਮਕੌਰ ਸਾਹਿਬ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਮਹਾਨ ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਹੋਏ ਇਹਨਾਂ ਦਾ ਹਰ ਇੱਕ tractor ਹਰ ਇੱਕ ਮੇਲੇ ਦੇ ਉੱਤੇ ਜਕਾਰੇ ਦੀ ਰਵਾਨਗੀ ਦੇ ਨਾਲ ਜਿਹੜਾ ਅੱਗੇ ਵੱਲ ਵਧਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਦ ਆਨੰਦਪੁਰ ਵਾਲਾ ਅਰਸ ਹਾਸ ਕਹਿੰਦਾ ਆਨੰਦਪੁਰ ਦੇ Kabaddi ਕੱਪ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਬਿੰਦਾ ਕਤਲੌਰ ਵਾਲਾ ਜਿਹੜਾ ਮੁੰਡਾ, ਇਹਦਾ ਉਨਾਹਠ ਗਿਆਰਾਂ tractor ਦੇ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਦੋ ਹਜ਼ਾਰ ਪੱਚੀ ਪਿੰਡ ਆਨੰਦਪੁਰ ਬੱਸੀ ਪਠਾਣਾ, ਆਨੰਦਪੁਰ ਕਲੌਰ ਹੋਵੇਗਾ ਜਿਹੜਾ, ਉੱਥੇ ਕਹਿੰਦੇ ਅਰਸ ਹਾਸ ਸਾਡਾ ਭਰਾ, ਉਹਦੇ ਵੱਲੋਂ ਇਸ ਮੁੰਡੇ ਦਾ ਉਨਾਹਠ ਗਿਆਰਾਂ tractor ਦੇ ਨਾਲ ਵਿਸ਼ੇਸ਼ ਸਨਮਾਨ ਹੋ ਗਿਆ। ਦੋ ਹਜ਼ਾਰ ਪੱਚੀ ਦਾ ਖੇਡ ਮੇਲਾ ਹੋਵੇਗਾ। ਇਸੇ tractor ਤੇ ਹਰੀਪੁਰ ਵਾਲੇ ਸਾਰੇ ਗਰੁੱਪ ਵਾਲੇ ਭਰਾ ਨੇ ਸਾਡੇ, ਚੈਨੀ ਹੋਣੀ, ਨਰਾਇਣ ਹੋਣੀ, ਸਾਰੇ ਵੀਰਾਂ ਦਾ ਧੰਨਵਾਦ ਆ। ਜੈਜੀ ਮਕੋਟ ਹੋਣੀ ਤੇ ਨਾਲ ਗੁਰਪ੍ਰੀਤ ਹੋਣੀ, ਦੀਪੇ ਵਰਗੇ ਹੈਪੀ ਹੋਣੀ, ਗੁਰੇ ਹੋਣੀ, ਵੱਡਾ ਮਾਣ ਕਰਦੇ ਆ। ਆ ਜਾ ਭਾਈ
ਆਓ ਸ੍ਰੀ ਚਮਕੌਰ ਸਾਹਿਬ ਵਾਲਾ ਮੁੰਡਾ, ਹਰੀਪੁਰ ਕਮੇਟੀ ਵਾਲੇ ਮੁੰਡੇ ਕਹਿੰਦੇ ਜੈਜੀ ਹੁਣੀ, ਜੈਜੀ ਕਕੌਟ ਐਨ ਕਹਿੰਦੇ ਨਰੈਣੇ ਹੁਣੀ ਤੇ ਚੈਨੀ ਹੁਣੀ ਸਾਡੇ ਮਾਣ ਕਰਦੇ ਆ ਵੀਰ, ਇਹਨਾਂ ਦਾ ਧੰਨਵਾਦ ਆ, ਵੱਡਾ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਤੇ ਸ੍ਰੀ ਚਮਕੌਰ ਸਾਹਿਬ।
ਲੱਕੀ ਪੰਪ ਸ਼੍ਰੀ ਚਮਕੌਰ ਸਾਹਿਬ, ਲੱਕੀ ਪੰਪ ਸ਼੍ਰੀ ਚਮਕੌਰ ਸਾਹਿਬ ਵਾਲਾ ਸਾਡਾ ਭਰਾ ਕਹਿੰਦੇ ਉਹਦੇ ਵੱਲੋਂ ਤਿਆਰ ਕੀਤਾ ਹੋਇਆ। ਇਹ ਕਹਿੰਦੇ ਕਿਹਦੇ ਵੱਲੋਂ? ਜੋਤ ਕੰਬਾਲੀ ਵਾਲਾ ਕਹਿੰਦਾ ਜੇ ਦੋ ਗੇੜੇ ਪੂਰੇ ਕਰਦਾ ਤਾਂ ਪੰਜ ਸੌ ਰੁਪਈਆ ਬਿੰਦੇ ਦੇ ਲਈ ਪੁੱਜ ਗਿਆ। ਜੋਤ ਕੰਬਾਲੀ ਵਾਲੇ ਵੱਲੋਂ ਵੱਡੇ ਮਾਨ ਸਨਮਾਨ ਹੋ ਗਿਆ। ਇਦੋਂ ਅਗਲਾ ਬਿੰਦਾ ਕਿਹੜਾ? ਬਿੰਦੇ ਅਗਲਾ ਕਿਹੜਾ ਬਿੰਦਾ ਮਾਵੀ ਜੀ? ਇਦੋਂ ਅਗਲਾ tractor ਉਹਨੂੰ ਵੀ ਆਪਾਂ ਕਿਹੜਾ ਕਰੀਏ। ਔਰ tractor ਦੀ ਗਤੀ ਦੇਖੋ, ਦਰਸ਼ਕਾਂ ਦੀਆਂ ਉਂਗਲਾਂ ਝੂਲਦੀਆਂ ਨੇ ਕਿ ਉਂਗਲੀ ਤੇ ਉਂਗਲੀ ਤੇ ਰੁਮਾਲ ਘਮਾਉਂਦਾ।
ਆਓ ਦਿਲਬਰ ਜਾਨੀ, ਦਿਲਬਰ ਜਾਨੀ ਮੇਰੇ ਵੀਰੋ,
ਪੰਜ ਸੌ ਜੋਤ ਕੰਬਾਲੀ ਵੱਲੋਂ ਬਿੰਦੇ ਦੇ ਲਈ ਪੁੱਜ ਗਿਆ। ਹਰੀਪੁਰ ਵਾਲੇ ਚੈਨੀ, ਆਹ ਦੇਖ ਨਜ਼ਾਰਾ, ਬਿੰਦੇ ਨਾਲ ਯਾਰੀ ਆ। ਲਓ ਸਾਹਮਣੇ, ਆਏ ਹਾਏ ਹਾਏ, ਉਹ ਖਿੱਚ ਕੇ, ਉਹ ਚੱਕ ਦੇ ਢੋਲੀਆ,
ਖਿੱਚ ਲਾ, ਓ ਖਿੱਚ ਲਾ ਮੁੰਡਿਆ, ਓ ਬੱਲੇ ਬੱਲੇ,
ਉਹ ਥੱਲੇ ਥੱਲੇ।
ਓ ਸ਼ਾਬਾ ਸ਼ਾਬਾ, ਹੁੱਲੇ ਹੁਲਾਰੇ,
ਇਹ ਕਹਿੰਦੇ ਵੱਡੀਆਂ ਵੱਲਾਂ ਨੇ। ਜਸ਼ਨ ਵੱਲੋਂ ਬਿੰਦੇ ਦੇ ਲਈ ਪੰਜ ਸੌ ਪੁੱਜ ਗਿਆ ਜੀ।
ਐਨ ਕਹਿੰਦੇ ਸਵਾਦ।
ਜਸ਼ਨ ਵੱਲੋਂ ਬਿੰਦੇ ਦੇ ਲਈ ਪੰਜ ਸੌ। Lucky diesel pump Shri Chamkaur Sahib, ਉੱਥੇ ਸਮੁੱਚੀ ਟੀਮ ਗੁਰਪ੍ਰੀਤ ਮਾਵੀ। ਪਾਓ ਜੀ ਪਾਓ, ਹਲੇ ਤਾਂ ਪੁੱਛ ਰਹੇ ਹੋ, ਜਲਦੀ ਪਾ ਦਿਓ। ਸਾਈਡਾਂ ਦੇ ਹੋ ਜਾਓ ਬਾਈ, ਸਾਈਡਾਂ ਦੇ, ਟਾਈਮ ਵਾਲੇ ਤੋਂ ਥੋੜਾ ਜਿਹਾ ਦੂਰ ਹੋ ਜਾਓ ਬਾਈ। ਦਰਸ਼ਕ ਕਲਕਾਰੀਆਂ ਮਾਰਦੇ ਨੇ।
ਓ ਦਰਸ਼ਕੋ ਰੌਲਾ ਰੱਪਾ ਪਾ ਦੇ।
ਓ ਕੌਣ ਆਉਂਦਾ ਖਿੱਚ ਕੇ
ਓ ਬੱਲੇ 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 ਬੱਲੇ, ਆਓ ਸਾਹਮਣੇ
ਅੱਪ। ਰੋਕ ਭਾਈ, ਰੋਕੋ ਰੋਕੋ ਰੋਕੋ, ਉਰੇ ਆ ਜਾ ਭਾਈ, ਉਰੇ ਆ ਜਾ। ਤੇਜੀ ਤੇਜੀ ਮੇਰੇ ਕੋਲੇ ਆ ਜਾ, ਉਰੇ ਆ ਜਾ ਭਾਈ। ਇਹਦੀ ਟਾਈਮਿੰਗ ਦੱਸਣੀ ਪਊ ਬਾਈ ਜੀ।
ਬਾਜ ਗਰੁੱਪ ਦਾ।
ਇੱਕ ਮਿੰਟ ਬਾਈ, ਇੱਕ ਮਿੰਟ। ਇਹਦਾ ਟਾਈਮ ਆ ਵੀਰੇ ਦੋ ਮਿੰਟ ਚਾਰ ਸੈਕਿੰਡ ਚੁਰਾਨਵੇਂ ਮਾਈਕਰੋ।
ਓ ਬਾਹਰ ਦੇ ਲਲਕਾਰਾ,
ਦੋ ਮਿੰਟ ਚਾਰ ਸੈਕਿੰਡ ਚੁਰਾਨਵੇਂ ਮਾਈਕਰੋ। ਕਤਲੌਰ ਵਾਲਾ ਬੰਦਾ ਭਾਈ ਮੇਰੇ ਕੋਲੋਂ ਆ ਕੇ ਪੈਸੇ ਲੈ ਜਾਵੇ। ਲੱਕੀ ਆ ਸਾਡੇ ਜੋਤ ਕਮਾਲੀ ਵੱਲੋਂ ਤੇ ਇੱਕ ਹੋਰ ਭਰਾ ਦੇ ਕੇ ਗਿਆ ਸੀ ਪੰਜ ਸੌ, ਮੇਰੇ ਤੋਂ ਆ ਕੇ ਪੈਸੇ ਲੈ ਜਾਓ ਜੀ।
ਐਨ ਕਹਿੰਦੇ ਰਿਕਾਰਡ ਬਣਨੇ ਵੀ ਆ ਤੇ ਰਿਕਾਰਡ ਟੁੱਟਣੇ ਵੀ ਆ।
ਬਿੰਦੇ ਨੂੰ ਭੇਜੋ ਜੀ, ਬਿੰਦੇ ਨੂੰ। ਇੱਕ ਸਟਿੱਲ ਕੈਮਰੇ ਵਾਲਾ ਵੀ ਨੇੜੇ ਰਵੇ, ਫੋਟੋ ਹੋਣਗੀਆਂ ਜੀ।
ਬਾਜ ਗਰੁੱਪ ਵਾਲਾ ਦੂਜਾ tractor ਜਿਹੜਾ ਉਹ ਐਂਟਰੀ ਕਰ ਰਿਹਾ। ਬਾਜ ਗਰੁੱਪ ਵਾਲੇ ਵੀਰ ਦੂਜਾ tractor ਜਿਹੜਾ ਐਂਟਰੀ ਕਰੇਗਾ। ਆਓ ਕਿਰਾ ਜਲਦੀ ਦੇ ਨਾਲ।